ਨਕੋਦਰ ਦੇ ਨੇੜੇ ਪਿੰਡ ਗਾਧਰਾ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਗੁਰਦੁਆਰਾ ਸਾਹਿਬ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸਮੂਹ ਐਨ ਆਰ ਆਈ ਵੀਰਾਂ, ਗੁਰੂ ਨਾਨਕ ਸੇਵਾ ਸੁਸਾਇਟੀ ਅਤੇ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਨਗਰ ਕੀਰਤਨ ਸਜਾਇਆ ਗਿਆ। ਉਪਰੰਤ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗਿਆਨੀ ਗੁਰਪ੍ਰੀਤ ਸਿੰਘ ਗ੍ਰੰਥੀ ਨੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। ਇਸ ਮੌਕੇ ਗੁਰੂ ਕਲਗੀਧਰ ਵਿਦਿਆਲਿਆ ਦੇ ਬੱਚਿਆਂ ਨੇ ਢਾਡੀ ਵਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਪ੍ਰਿਥੀਪਾਲ ਸਿੰਘ ਪ੍ਰਧਾਨ, ਹਰਜਿੰਦਰ ਸਿੰਘ ਰੰਧਾਵਾ ਖਜ਼ਾਨਚੀ, ਕਰਮਜੀਤ ਸਿੰਘ ਸਕੱਤਰ, ਅਜੀਤ ਸਿੰਘ, ਸਰਬਜੀਤ ਸਿੰਘ, ਤਰਲੋਕ ਸਿੰਘ, ਜਸਵੀਰ ਸਿੰਘ, ਸੁਰਜੀਤ ਸਿੰਘ, ਸਾਰੇ ਕਮੇਟੀ ਮੈਂਬਰ, ਸੁਖਵਿੰਦਰ ਸਿੰਘ ਕੰਗ, ਗੁਰਪੇਜ ਸਿੰਘ ਸੰਧੂ, ਮਨਵਿੰਦਰ ਸਿੰਘ ਯੂਕੇ, ਪਰਵਿੰਦਰ ਸਿੰਘ, ਹਰਪ੍ਰੀਤ ਸਿੰਘ ਆਦਿ ਨੇ ਅਹਿਮ ਯੋਗਦਾਨ ਪਾਇਆ। ਲੰਗਰ ਅਤੁੱਟ ਵਰਤਾਇਆ ਗਿਆ। ਰਿਪੋਰਟ ਸੁਰਿੰਦਰ ਛਾਬੜਾ, ਸੀਨੀਅਰ ਪੱਤਰਕਾਰ, ਮਹਿਤਪੁਰ।
ਨਾਨਕ ਕੀ ਅਰਦਾਸ। ਸੁ ਕਉ ਟਲ ਗੁਰ ਸੇਵੀਐ, ਅਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਸਾਹਿਬ ਜੀਓ। ਤੁਮ ਸਮਰੱਥ ਅਕਥ ਅਗੋਚਰ। ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ।
ਅੱਖਾਂ ਸਾਹਮਣੇ ਮੱਕਾ ਘੁੰਮਦਾ ਦੇਖਿਆ ਕਾਜ਼ੀਆਂ, ਅੱਖਾਂ ਸਾਹਮਣੇ ਮੱਕਾ ਘੁੰਮਦਾ ਦੇਖਿਆ ਕਾਜ਼ੀਆਂ। ਸਤਿਗੁਰ ਕਰਾਮਾਤ ਦੇ, ਸਤਿਗੁਰ ਕਰਾਮਾਤ ਦੇ ਨਸ਼ੇ ਉਤਾਰੇ ਭਾਰੀ। ਗੂੰਜੀ ਤਾਰ ਬੁਲੰਦਾ ਬਣ ਕੇ ਪੀਰ ਰਬਾਬ ਦੀ, ਗੂੰਜੀ ਤਾਰ ਬੁਲੰਦਾ ਬਣ ਕੇ ਪੀਰ ਰਬਾਬ ਦੀ। ਧੰਨ ਗੁਰੂ ਨਾਨਕ ਧੰਨ ਗੁਰੂ, ਧੰਨ ਗੁਰੂ ਨਾਨਕ ਧੰਨ ਗੁਰੂ, ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਪਈ ਪੁਕਾਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਵਰ ਛਤਰ ਔਰ ਤਖਤ ਕੇ ਮਾਲਕ, ਦੀਨਾ ਬੰਧੂ ਕਿਰਪਾਲੂ ਦਿਆਲੂ, ਪਤਿਤ ਪਾਵਨ ਕਿਰਪਾ ਨਿਧਾਨ, ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਹੈਲੋ,
ਨਾਰਾਇਣ ਸਰੂਪ ਪਰਮੇਸ਼ਰ ਦਾ ਸਾਖਸ਼ਾਤ ਸਰੂਪ
ਸਤਿ ਸ੍ਰੀ ਅਕਾਲ।
ਧੰਨ ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀ, ਵਾਹੋ ਮੇਰੇ ਸਾਹਿਬਾ ਵਾਹੋ। ਜੇ ਚੰਗਾ ਕਹਿਣਾ, ਨੀਕਾ ਕਹਿਣਾ, ਵਡਿਆਈ ਕਰਨੀ, ਸਿਫਤ ਕਰਨੀ, ਸਤਿਗੁਰ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਦਰੀ ਆਈਆਂ, ਜਾਤ ਸੁਭਾਣਾ ਤਾਂ ਮਨ ਰਸਾਈਆਂ। ਗੁਰੂ ਜੇ ਤਰੁੱਠ ਪਵੇ ਉਹ ਦਾਤ ਦਿੰਦਾ ਹੈ ਜਿਹੜੀ ਦੁਨੀਆ ਤੋਂ ਮਿਲਦੀ ਨਹੀਂ। ਕਿਹੜੀ ਦਾਤ? ਜੇ ਉਹ ਤਰੁੱਠ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵਚਨ ਆਉਂਦਾ, ਸਤਿਗੁਰ ਵਿੱਚ ਵੱਡੀਆਂ ਵਡਿਆਈਆਂ, ਸਿਰ ਮੇਲੇ ਤਾਂ ਨਦਰੀ ਆਈਆਂ, ਜਾਤ ਸੁਭਾਣਾ ਤਾਂ ਮਨ ਰਸਾਈਆਂ, ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸਾਡੇ ਅੰਦਰ ਦੀ ਜੇ ਬੁਰਿਆਈ ਕੱਢ ਸਕਦਾ ਹੈ, ਗੁਰੂ ਵਿੱਚ ਤਾਕਤ ਹੈ, ਬੁਰਿਆਈਆਂ ਕੱਢ ਦੇਵੇਗਾ, ਨਿਰਮਲਪਨ ਆ ਜਾਵੇਗਾ, ਤਾਂ ਸੱਚੇ ਪਾਤਸ਼ਾਹ ਜੀ ਕਹਿੰਦੇ ਜੀਵਨ ਸੁਖੈਲਾ ਹੋ ਜਾਵੇਗਾ। ਇਹੀ ਵਚਨ ਨੇ, ਚਾਹੇ ਇੱਕ ਵਚਨ ਲੈ ਲਓ, ਉਹਦਾ ਭਾਵ ਉੱਥੇ ਹੀ ਨਿਕਲਦਾ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਆ ਜਿਹੜਾ ਸੁੱਕਾ ਹੋਇਆ ਮਨ ਆ, ਮਹਾਰਾਜ ਕਹਿੰਦੇ ਹਰਿਆ ਭਰਿਆ ਹੋ ਜਾਵੇਗਾ। ਜਿਹੜਾ ਤਪਦਾ ਹੋਇਆ ਫਿਰਦਾ ਆ, ਇਹ ਠੰਡਾ ਠਾਰ ਹੋ ਜਾਵੇਗਾ। ਇਹ ਨਾਮ ਦੀ ਦਾਤ ਪ੍ਰਾਪਤ ਕਰ।
ਜੁੜਿਆ ਹੋਇਆ ਜਿਹੜਾ ਇੱਕ ਨਾਲ ਜੁੜ ਜਾਵੇ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਦੇਖ ਤਾਂ ਭੇਖ ਤਾਂ ਉਹਨਾਂ ਕੋਲ ਸੀ, ਪਰ ਨਾ ਉਹ ਪੂਰਨ ਗੁਰ ਤੇ ਆਪ ਜੁੜੇ ਸਨ, ਦੂਸਰਿਆਂ ਨੂੰ ਕੀ ਜੋੜ ਲੈਣਾ ਸੀ? ਕਿਉਂਕਿ ਜਦੋਂ ਉਹਨਾਂ ਨੇ ਭਗਤੀ ਤਾਂ ਕੀਤੀ, ਘਰ-ਬਾਰ ਵੀ ਛੱਡਿਆ, ਉਸ ਵਾਹਿਗੁਰੂ ਪਰਮੇਸ਼ਰ ਦੀ ਇਬਾਦਤ ਤਾਂ ਕੀਤੀ। ਮੇਦਨੀ ਸਦਾ ਕਰੇ ਲਿਵ ਲਾਏ। ਧਰਤੀ ਨੇ ਵੀ ਪੁਕਾਰ ਕੀਤੀ ਕਿ ਇਸ ਪਾਪ ਦਾ ਸਿਰ ਤੇ ਭਾਰ ਹੁਣ ਝੱਲਿਆ ਨਹੀਂ ਜਾਂਦਾ। ਰੱਬ ਜੀ।
ਬੰਟੀ ਸਤਿਗੁਰ ਨਾਨਕ ਪ੍ਰਗਟ ਹੋਏ, ਰਾਏ ਭੋਏ ਤਲਵੰਡੀ ਹੋ।
ਸਤਿਗੁਰ ਨਾਨਕ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਿਰਪਾ ਕਰਨ। ਭਾਈ ਗੁਰਦਾਸ ਜੀ ਨੇ ਸਿਫਤ ਕਰਦਿਆਂ ਕਿਹਾ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਇਹਦੇ ਅਰਥ ਕਈ ਵਾਰੀ ਸੁਣੇ ਆ, ਪਰ ਇਹ ਬਹੁਤ ਕਮਾਲ ਦੇ ਅਰਥ। ਮੇਦਨੀ ਸਦਾ ਕਰੇ ਲਿਵ ਲਾਏ। ਧਰਤੀ ਨੇ ਵੀ ਪੁਕਾਰ ਕੀਤੀ ਕਿ ਇਸ ਪਾਪ ਦਾ ਸਿਰ ਤੇ ਭਾਰ ਹੁਣ ਝੱਲਿਆ ਨਹੀਂ ਜਾਂਦਾ। ਰੱਬ ਜੀ।
ਬੰਟੀ ਸਤਿਗੁਰ ਨਾਨਕ ਪ੍ਰਗਟ ਹੋਏ, ਰਾਏ ਭੋਏ ਤਲਵੰਡੀ ਹੋ।
ਸਤਿਗੁਰ ਨਾਨਕ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਿਰਪਾ ਕਰਨ। ਭਾਈ ਗੁਰਦਾਸ ਜੀ ਨੇ ਸਿਫਤ ਕਰਦਿਆਂ ਕਿਹਾ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਇਹਦੇ ਅਰਥ ਕਈ ਵਾਰੀ ਸੁਣੇ ਆ, ਪਰ ਇਹ ਬਹੁਤ ਕਮਾਲ ਦੇ ਅਰਥ। ਜਗਾਈਏ, ਲੈਂਪ ਜਗਾਈਏ, ਦੀਵਾ ਜਗਾਈਏ ਤੇ ਰਾਤ ਦਾ ਹਨੇਰਾ ਸੌਖਿਆਂ ਦੂਰ ਹੋ ਜਾਂਦਾ, ਪਰ ਜਦੋਂ ਚਿੱਟਾ ਹਨੇਰਾ, ਧੁੰਦ ਦਾ ਹਨੇਰਾ ਪ੍ਰਗਟ ਹੋਵੇ, ਉਹਦੀ ਫਿਰ ਲਾਈਟ, ਲੈਂਪ, ਦੀਵਾ, ਇਹ ਚੀਜ਼ਾਂ ਕੰਮ ਨਹੀਂ ਕਰਦੀਆਂ। ਤਾਂ ਭਾਈ ਗੁਰਦਾਸ ਜੀ ਨੇ ਕਿਹਾ ਵੀ ਚਿੱਟੇ ਹਨੇਰੇ ਦਾ ਤਰੀਬ ਭਾਵ ਇਹ ਵੀ ਆ ਵੀ ਦੇਖਣ ਨੂੰ ਤਾਂ ਐਂ ਲੱਗਦਾ ਵੀ ਲੋਈ ਆ, ਵੀ ਚਾਨਣੀ ਆ। ਪਰ ਸਾਧ ਸੰਗਤ ਜੀ, ਜਿਹੜੇ ਧਰਮ ਦੇ ਲੋਕ ਆਪਣੇ ਆਪ ਨੂੰ ਧਰਮੀ ਦਾ ਅਖਵਾਉਂਦੇ ਸੀ, ਪਰ ਉਹਨਾਂ ਕੋਲ ਨਾਮ ਦੀ ਕਣੀ ਤਾਂ ਹੈ ਨਹੀਂ ਸੀ, ਨਾ ਆਪ ਜਪਦੇ ਸੀ ਤੇ ਦੂਸਰਿਆਂ ਨੂੰ ਉਹਨਾਂ ਨੇ ਕਿਹਨਾਂ ਨੇ ਕਿਹਨਾਂ ਕਿੱਦਾਂ ਜਪਾਉਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਚਿੱਟੇ ਹਨੇਰੇ ਵਰਗਾ ਕਿਹਾ। ਆਓ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਰਾਏ ਭੋਏ ਕੀ ਤਲਵੰਡੀ ਦੇ ਵਿੱਚ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਇੱਕ ਬੇਨਤੀ ਕੇਵਲ ਕਰਦੇ ਹੀ ਸਮਾਂ ਮੇਰੇ ਤੋਂ ਮਿਲਣਾ, ਇਤਿਹਾਸ ਤਾਂ ਇੰਨਾ ਜ਼ਿਆਦਾ ਮੇਰਾ ਕਿ ਭਾਵੇਂ ਆਪਾਂ ਲੱਗੇ ਰਹੀਏ। ਵੈਸੇ ਤਾਂ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੀ ਉਮਰ ਗਾ ਕੇ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਸਿਫਤ ਨਹੀਂ ਪੂਰਨ ਤੌਰ ਤੇ ਹੋ ਸਕਦੀ। ਆਓ ਜੇਕਰ ਇਹ ਕੇਵਲ ਕਰਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਦੋਂ ਪ੍ਰਕਾਸ਼ ਜੀ ਦੀ ਮਾਤਾ ਮਾਤਾ ਤ੍ਰਿਪਤਾ ਜੀ ਦੀ ਸੇਵਾ ਕਰਨ ਦਾਈ ਤੁਲਸਾ, ਉਹ ਰੋਜ਼ਾਨਾ ਆਉਂਦੀ ਰਹੀ ਸੀ, ਮੁੱਠੀ ਚਾਪੀ ਕਰਨੀ, ਚਰਨਾਂ ਦੀ ਸੇਵਾ ਕਰਨੀ ਉਹਨੇ ਸੱਚੇ ਪਾਤਸ਼ਾਹ ਜੀ ਨੇ, ਤੇ ਮਹਿਤਾ ਕਾਲੂ ਜੀ ਨੇ ਨਾਲ ਗੱਲਾਂ ਕਰਨੀਆਂ ਉਸ ਦਾਈ ਨੇ।
ਗੁਰਾਂ ਨੇ ਆਖੀ, ਮਿਲਦੀ ਰਸਮ ਬੁਲੰਦਾ ਬਦਲ ਗੁਰਾਂ ਨੇ ਆਖੀ।
ਪਿਤਾ ਪਟਵਾਰੀ ਖੁਦ ਹੈ ਵਪਾਰੀ ਜੀ, ਕਰੂ ਸੌਦਾ ਕੈਸਾ ਗੱਲ ਹੈ ਨਿਆਰੀ ਜੀ। ਪਿਤਾ ਪਟਵਾਰੀ ਖੁਦ ਹੈ ਵਪਾਰੀ ਜੀ, ਕਰੂ ਸੌਦਾ ਕੈਸਾ ਗੱਲ ਹੈ ਨਿਆਰੀ ਜੀ। ਰਸਤੇ ਦੇ ਵਿੱਚ ਸਾਧੂ ਮਿਲੇ ਕੱਲੇ ਨੇ, ਰਸਤੇ ਦੇ ਵਿੱਚ ਸਾਧੂ ਮਿਲੇ ਕੱਲੇ ਨੇ, ਸੱਚਾ ਸੌਦਾ ਕਰਨ ਦਾਤਾਰ ਚੱਲੇ ਨੇ, ਸੱਚਾ ਸੌਦਾ ਕਰਨ ਦਾਤਾਰ ਚੱਲੇ ਨੇ। ਸਾਧੂਆਂ ਦੇ ਤਾਈਂ ਭੋਜਨ ਛਕਾਇਆ ਏ, ਸੱਚਾ ਸੌਦਾ ਗੁਰਾਂ ਕਰਕੇ ਦਿਖਾਇਆ ਏ। ਸਾਧੂਆਂ ਦੇ ਤਾਈਂ ਭੋਜਨ ਛਕਾਇਆ ਏ, ਅਸਾਂ ਨੇ ਬੁਲੰਦਾ ਦਰ ਤੇਰੇ ਮੱਲੇ ਨੇ, ਸੱਚਾ ਸੌਦਾ ਕਰਨ ਦਾਤਾਰ ਚੱਲੇ ਨੇ, ਸੱਚਾ ਸੌਦਾ ਕਰਨ ਦਾਤਾਰ ਹੋ।
ਭਾਈ ਬਾਲਾ ਜੀ ਨਾਲ ਗਏ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਭਾਈ ਮਰਦਾਨਾ ਜੀ ਕਹਿੰਦੇ, ਸੱਚੇ ਪਾਤਸ਼ਾਹ ਭੁੱਖ ਬਹੁਤ ਲੱਗੀ। ਗੁਰੂ ਸਾਹਿਬ ਉਹਨਾਂ ਨੂੰ ਨਾਲ ਕਹੀ ਜਾਂਦੇ, ਜਾਈ ਨਾ ਮਰਦਾਨਿਆ, ਇਹ ਸ਼ਹਿਰ ਵਾਲੇ ਬੜੇ ਖਤਰਨਾਕ, ਜਿੰਨਾ ਤੈਨੂੰ ਲੱਗਦੇ ਆ ਦੇਖਣ ਨੂੰ।
ਕੀਤੀ ਹੈ ਕਿ ਬਹੁਤ ਵਧੀਆ ਪ੍ਰੋਗਰਾਮ, ਬਹੁਤ ਬਹੁਤ ਵਧਾਈ ਹੋਵੇ ਇਸ ਜਥੇ ਨੂੰ। ਸੋ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ। ਆਪਾਂ ਹੁਣ ਅਰਦਾਸ ਹੋਵੇਗੀ, ਅਰਦਾਸ ਤੋਂ ਉਪਰੰਤ ਆਪਾਂ ਜਿਹੜਾ ਅਗਲਾ ਪ੍ਰੋਗਰਾਮ ਉਹ ਆਰੰਭ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੋ ਨਾਨਕ ਸਭ ਦੀ ਵਡਿਆਈ ਕੋਈ ਨਾਮ ਜਾਣੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਚਾਇ ਵਾਹਿਗੁਰੂ ਜੀ ਕੀ ਬਾਤ ਦਸਵੀਂ ਆਏ ਕਰੰਤ ਵਰਤੇ ਅਮਰਦਾਸ ਰਾਮਦਾਸ ਸੁਹਾਏ ਅਰਜਨ ਗੋਬਿੰਦ ਨਾਮ ਸੁਣੋ ਸ੍ਰੀ ਰਾਇ ਸ੍ਰੀ ਕ੍ਰਿਸ਼ਨ ਤੇ ਆਈਐ। ਜਿਸ ਡਿਠਾ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ। ਘਰ ਨਾਮ ਲਿਆ ਪਾਏ ਸੁਖਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ, ਆਪ ਜੀ ਸਭ ਥਾਈ ਗੁਰੂ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ ਬੋਲਣਾ ਜੀ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਵਲ ਮਨ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਘਰ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਆਪ ਜੀ ਕੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਸੋ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਅਕਾਲ ਪੁਰਖ ਸੱਚੇ ਪਿਤਾ ਵਾਹਿਗੁਰੂ ਜਗਤ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਜੋਗੜੀ ਬੇਨਤੀ ਹੈ। ਸੱਚੇ ਪਾਤਸ਼ਾਹ ਜੀ, ਉਹ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਐਸੇ ਦੀਨ ਦਿਆਲ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪ ਜੀ ਦੇ ਪ੍ਰਕਾਸ਼ ਪੁਰਬਾਂ ਦੀ ਮਹਾਨ ਖੁਸ਼ੀ ਕੇ ਅੰਦਰ ਚੱਲ ਰਹੇ ਸਮਾਗਮਾਂ ਦੇ ਵਿੱਚ ਪਰਸੋਂ ਦੇ ਰੋਜ਼ ਤੋਂ ਪ੍ਰਾਰੰਭ ਸ੍ਰੀ ਅਖੰਡ ਜਾਪ, ਤਿਨਾਂ ਕੇ ਭੋਗਾਂ ਤੋਂ ਉਪਰੰਤ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਆਪ ਜੀ ਦਾ ਜਸ, ਆਪ ਜੀ ਦੀ ਸਿਫਤ ਸਲਾਹ ਆਪ ਜੀ ਨੇ ਹੀ ਕਿਰਪਾ ਕਰ ਕਰਕੇ ਆਪਣੇ ਬੱਚਿਆਂ ਤੋਂ ਕਰਵਾਈ ਹੈ। ਸ਼ੁਕਰਾਨੇ ਧੰਨਵਾਦ। ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦੇ ਹਜ਼ੂਰੀ ਵਿੱਚ ਵਿਚਰਦਿਆਂ, ਆਪ ਜੀ ਦਾ ਜਸ ਗਾਇਨ ਕਰਦਿਆਂ ਸ਼ਰਵਣ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹਨ ਜੀ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਗਾਹਾਂ ਤੋਂ ਸੁਮਤ ਬਖਸ਼ਣੀ, ਸੁਚੱਜੇ ਢੰਗ ਨਾਲ ਸੱਚੇ ਪਾਤਸ਼ਾਹ ਜੀ ਸੇਵਾ ਕਰਨ ਦੇ ਬਲ ਉਦਮ ਬਖਸ਼ਿਸ਼ ਕਰਨੇ, ਸਮਰੱਥਾ ਸਦੀ ਬੁੱਧ ਬਖਸ਼ਿਸ਼ ਕਰਨੀ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭੇਟਾਵਾਂ ਕਲੰਦਰ ਆਇਆ ਲੇਖੇ ਵਿੱਚ ਲਾਇਓ ਸੱਚੇ ਪਾਤਸ਼ਾਹ ਜੀਓ। ਸਭ ਨੂੰ ਦਰੋਂ ਘਰੋਂ ਗੁਰਸਿੱਖੀ ਨਾਮਦਾਨ ਚਰਨਾਂ ਦਾ ਪਿਆਰ ਆਸਰਾ ਬਖਸ਼ ਨੇ ਕਿਰਪਾ ਕੀਤੀ ਹੈ ਜੋ ਆਪਾਂ ਨੂੰ ਇਸ ਭਾਗੀ ਸਮੇਂ ਬਖਸ਼ਿਸ਼ ਹੋਏ ਆ। ਮੈਂ ਸਮੇਂ ਨੂੰ ਸੰਭਾਲਦਿਆਂ ਹੋਇਆਂ ਲੇਟ ਆਪਾਂ ਸਮੇਂ ਤੋਂ ਇੱਥੇ ਤੋਂ ਮਾਫੀ ਵੀ ਹੱਥ ਜੋੜ ਕੇ ਮੈਂ ਭਾਈ ਪਰਮਜੀਤ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਅਗਲੀ ਸਟੇਜ ਦੀ ਜੋ ਕਾਰਵਾਈ ਆ, ਸੰਗਤਾਂ ਦਾ ਜਿੱਥੇ ਧੰਨਵਾਦ ਕੀਤਾ ਜਾਣਾ, ਸਤਿਗੁਰੂ ਦਾ ਧੰਨਵਾਦ ਕੀਤਾ ਜਾਣਾ, ਉੱਥੇ ਹੀ ਜਿਨ੍ਹਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਹੋਰ ਸੇਵਾਵਾਂ ਨੇ ਲਈਆਂ ਹਨ, ਉਹਨਾਂ ਦਾ ਵੀ ਜੋ
ਜੀ ਅੱਜ ਆਪ ਜੀ ਨੂੰ ਪਤਾ ਹੈ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਆਪਾਂ ਵੀ ਸਾਰੇ ਹੀ ਪ੍ਰੋਗਰਾਮ ਜਿਵੇਂ ਜਿਵੇਂ ਉਲੀਕੇ ਸੀ, ਆਪ ਜੀ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜੇ ਉਹ ਅੱਜ ਸੰਪੂਰਨ ਹੋਏ ਹਨ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਦੇ ਉਪਰੰਤ ਦੀਵਾਨ ਸਜਾਏ ਗਏ, ਜੋ ਕਿ ਆਪਣੇ ਹੀ ਨਗਰ ਦਾ ਜਥਾ ਜੋ ਤਿਆਰ ਹੋਇਆ ਹੈ, ਢਾਡੀ ਜਥਾ, ਉਹਨਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਇਤਿਹਾਸ ਗਾ ਕੇ ਵੀ ਸੁਣਾਇਆ ਹੈ ਅਤੇ ਕਥਾ ਦੇ ਰੂਪ ਦੇ ਵਿੱਚ ਵੀ ਭਾਈ ਸਾਹਿਬ ਜੀ ਨੇ ਬਹੁਤ ਹੀ ਵਿਸਤਾਰ ਕੀਤਾ। ਅਸੀਂ ਕੋਈ ਛੇ ਕੁ ਮਹੀਨੇ ਹੋ ਗਏ ਪਹਿਲਾਂ
ਸੋ ਨਿਹਾਲ।
ਸਰਦਾਰ ਅਜੀਤ ਸਿੰਘ ਜੀ ਜੋ ਕਮੇਟੀ ਮੈਂਬਰ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗਿਆਰਾਂ ਸੌ ਰੁਪਈਆ ਉਹਨਾਂ ਵੱਲੋਂ ਸੇਵਾ ਆਈ ਹੈ, ਸਰਦਾਰ ਅਜੀਤ ਸਿੰਘ ਜੀ।
ਬੋਲੇ ਸੋ ਨਿਹਾਲ।
ਸੋ ਨਿਹਾਲ। ਸਰਦਾਰ ਪ੍ਰਕਾਸ਼ ਸਿੰਘ ਜੀ ਸੰਧੂ, ਉਹਨਾਂ ਦੇ ਪਰਿਵਾਰ ਵੱਲੋਂ ਸੇਵਾ ਆਈ ਹੈ। ਸਰਦਾਰ ਨਿਸ਼ਾਨ ਸਿੰਘ ਜੀ ਸੰਧੂ, ਉਹਨਾਂ ਦੇ ਪਰਿਵਾਰ ਵੱਲੋਂ ਸੇਵਾ ਆਈ ਹੈ। ਬਹੁਤ ਬਹੁਤ ਹੈ, ਬਹੁਤ ਬਹੁਤ ਧੰਨਵਾਦ। ਸਰਦਾਰ ਸਵਰਗਵਾਸੀ ਸਰਦਾਰ ਦਲਬੀਰ ਸਿੰਘ ਜੀ ਕੰਗ, ਉਹਨਾਂ ਦੇ ਪਰਿਵਾਰ ਵੱਲੋਂ ਸੇਵਾ ਆਈ ਹੈ, ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਰਣਜੀਤ ਸਿੰਘ ਸਨ ਆਫ ਸਰਦਾਰ ਤਰਸੇਮ ਸਿੰਘ ਜੀ ਸੇਵਾ, ਉਹਨਾਂ ਦੇ ਪਰਿਵਾਰ ਵੱਲੋਂ ਸੇਵਾ ਆਈ, ਬਹੁਤ ਬਹੁਤ ਧੰਨਵਾਦ।
ਬੋਲੇ। ਸਰਦਾਰ ਆਜ਼ਾਦ ਵਿੰਦਰ ਸਿੰਘ ਜੀ ਰੰਧਾਵਾ, ਇਹਨਾਂ ਦੇ ਪਰਿਵਾਰ ਵੱਲੋਂ ਗਿਆਰਾਂ ਹਜ਼ਾਰ ਰੁਪਈਆ ਸੇਵਾ ਆਈ ਹੈ। ਇਹਨਾਂ ਦੀਆਂ ਪੋਤਰੀਆਂ ਬੀਬੀ। ਗੁਰੂ ਪਿਆਰੇ ਸਾਧ ਸੰਗਤ ਜੀਓ, ਅਸੀਂ ਪ੍ਰਬੰਧਕ ਕਮੇਟੀ ਵੱਲੋਂ, ਨਗਰ ਨਿਵਾਸੀਆਂ ਵੱਲੋਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਜੋ ਆਪਣੇ ਹੈੱਡ ਗ੍ਰੰਥੀ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਇਹ ਜਥਾ ਜਿਹੜਾ ਉਹ ਤਿਆਰ ਕੀਤਾ। ਜਥੇ ਦੇ ਵਿੱਚ ਕੋਈ ਕਮੀ ਨਹੀਂ, ਕਿਉਂਕਿ ਇਹਨਾਂ ਨੇ ਬਹੁਤ ਸਮੇਂ ਤੋਂ ਬਹੁਤ ਹੀ ਮਿਹਨਤ ਕੀਤੀ ਆ। ਐਵੇਂ ਲੱਗਦਾ ਕਿ ਜਿਵੇਂ ਇਹ ਜਥਾ ਜਿਹੜਾ ਅੱਗੇ ਹੀ ਇਸੇ ਤਰ੍ਹਾਂ ਸੇਵਾ ਕਰਦਾ ਆਇਆ ਹੋਵੇ। ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜੇ ਵੀਰਾਂ ਨੇ, ਜਿਹੜੀਆਂ ਭੈਣਾਂ ਨੇ, ਜਿਹੜੇ ਬੱਚਿਆਂ ਨੇ ਵਿੱਚ ਹਿੱਸਾ ਲਿਆ ਹੈ, ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਵੱਲੋਂ, ਕਿਉਂਕਿ ਕਿਸੇ ਵੀ ਪ੍ਰਕਾਰ ਦੇ ਵਿੱਚ ਜਥੇ ਨੂੰ ਜਾਂ ਕਿਸੇ ਪ੍ਰੋਗਰਾਮ ਨੂੰ ਲਾਉਣਾ ਬਹੁਤ ਔਖਾ ਹੁੰਦਾ ਹੈ, ਉਹਨਾਂ ਨੂੰ ਤਿਆਰ ਕਰਨਾ ਬੜਾ ਔਖਾ ਹੁੰਦਾ, ਬੜੀ ਮਿਹਨਤ ਲੱਗਦੀ ਹੈ। ਸੋ ਧੰਨਵਾਦੀ ਹਾਂ ਅਸੀਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਦੇ ਅਤੇ ਦੂਸਰੇ ਵੀਰਾਂ ਦੇ, ਜਿਨ੍ਹਾਂ ਨੇ ਇਸ ਜਥੇ ਨੂੰ ਤਿਆਰ ਕੀਤਾ ਅਤੇ ਪ੍ਰੋਗਰਾਮ ਲਾਇਆ। ਪ੍ਰੋਗਰਾਮ ਲਾਉਣ ਵਾਲਾ ਜਿਹੜਾ ਉਹ ਸਦਾ ਚਾਹੁੰਦਾ ਕਿ ਪਤਾ ਨਹੀਂ ਪ੍ਰੋਗਰਾਮ ਚੰਗਾ ਲੱਗਾ ਜਾਂ ਨਹੀਂ ਲੱਗਾ। ਇਸ ਪ੍ਰੋਗਰਾਮ ਤੇ ਪਹੁੰਚਿਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬੋਲੇ ਸੋ।
ਬੋਲੇ ਸੋ ਨਿਹਾਲ।